ਸਤਿ ਸ਼੍ਰੀ ਅਕਾਲ ਜੀ, Canada News ਬੁਲਟਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਅਮਰੀਕਾ ਦੇ ਵਿੱਚ ਤੰਗ ਹੋਏ ਬਹੁਤ ਸਾਰੇ ਅਮਰੀਕਨ ਸਿਟੀਜ਼ਨ, ਹਜ਼ਾਰਾਂ ਲੋਕਾਂ ਨੇ ਮੰਗੀ ਕੈਨੇਡੀਅਨ ਨਾਗਰਿਕਤਾ। ਅੰਟਾਰੀਓ ਦੇ ਇੰਗਰਸੋਲ 'ਚ ਸਥਿਤ ਜੀਐਮ ਅਸੈਂਬਲੀ ਪਲਾਂਟ ਦੇ ਉਤਪਾਦਨ ਦਾ ਕੰਮ ਰੋਕਿਆ, ਸੈਂਕੜੇ ਵਰਕਰਾਂ ਦੀ ਕੀਤੀ ਛਾਂਟੀ। ਓਨਟਾਰੀਓ ਨੇ ਅਮਰੀਕੀ ਨਿਰਯਾਤ ਤੇ ਲਗਾਏ ਬਿਜਲੀ ਸਰਚਾਰਜ, ਇੱਕ ਦਿਨ ਦੇ ਬਿਜਲੀ ਸਰਚਾਰਜ ਤੋਂ ਇਕੱਠੇ ਕੀਤੇ ਦੋ ਲੱਖ ਸੱਠ ਹਜ਼ਾਰ ਡਾਲਰ। ਕੈਨੇਡਾ ਚੋਣਾਂ ਦੇ ਵਿੱਚ ਇਮੀਗ੍ਰੇਸ਼ਨ ਦਾ ਮੁੱਦਾ ਹੋ ਰਿਹਾ ਹੈ ਗਾਇਬ, ਉਮੀਦਵਾਰਾਂ ਦੇ ਵੱਲੋਂ ਟੈਰਿਫ ਵਿਵਾਦ ਤੇ ਮੰਗੀਆਂ ਜਾ ਰਹੀਆਂ ਵੋਟਾਂ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਦੇ ਹਜ਼ਾਰਾਂ ਲੋਕਾਂ ਨੇ ਕੈਨੇਡੀਅਨ ਨਾਗਰਿਕਤਾ ਮੰਗੀ ਹੈ। ਟਰੰਪ ਦੇ ਤਾਨਾਸ਼ਾਹ ਰਵੱਈਏ ਤੋਂ ਹਜ਼ਾਰਾਂ ਲੋਕ ਡਰ ਗਏ ਨੇ ਤੇ ਆਪਣਾ ਜੁੱਲੀ ਬਿਸਤਰਾ ਚੁੱਕ ਕੇ ਕੈਨੇਡਾ ਵੱਲ ਆਉਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਬਹੁਤ ਸਾਰੇ ਲੋਕ ਅਜਿਹੇ ਨੇ ਜੋ ਕਹਿ ਰਹੇ ਨੇ ਕਿ ਡੋਨਾਲਡ ਟਰੰਪ ਛੋਟੀ-ਛੋਟੀ ਗੱਲ ਦੇ ਉੱਤੇ ਲੋਕਾਂ ਨੂੰ ਸਜ਼ਾਵਾਂ ਦੇਣ ਤੇ ਤੁਲੇ ਹੋਏ ਨੇ। ਬਹੁਤ ਸਾਰੇ ਨਾਗਰਿਕ ਅਜਿਹੇ ਨੇ ਜਿਨ੍ਹਾਂ ਨੂੰ ਦੇਸ਼ ਨਿਕਾਲੇ ਦਿੱਤੇ ਜਾ ਰਹੇ ਨੇ। ਇਸ ਕਰਕੇ ਬਹੁਤ ਸਾਰੇ ਅਮਰੀਕਨ ਸਿਟੀਜ਼ਨ ਹੁਣ ਕੈਨੇਡੀਅਨ ਸਿਟੀਜ਼ਨਸ਼ਿਪ ਲੈਣ ਵਾਸਤੇ ਤਿਆਰੀਆਂ ਖਿੱਚ ਰਹੇ ਨੇ। ਟਰੰਪ ਦੇ ਤਾਨਾਸ਼ਾਹ ਰਵੱਈਏ ਤੋਂ ਡਰੇ ਹਜ਼ਾਰਾਂ ਲੋਕ ਆਪਣਾ ਜੁੱਲੀ ਬਿਸਤਰਾ ਚੁੱਕ ਕੇ ਕੈਨੇਡਾ 'ਚ ਆਉਣ ਦੀ ਤਿਆਰੀ ਕਰ ਰਹੇ ਨੇ। ਇਮੀਗ੍ਰੇਸ਼ਨ ਵਕੀਲਾਂ ਕੋਲ ਆ ਰਹੀਆਂ ਅਣਗਿਣਤ ਫੋਨ ਕਾਲਸ ਇਸ ਦਾ ਵੱਡਾ ਸਬੂਤ ਦੇ ਰਹੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਅਮਰੀਕਾ 'ਚ ਆਜ਼ਾਦੀ ਨਾਂ ਦੀ ਚੀਜ਼ ਹੀ ਖਤਮ ਹੋ ਚੁੱਕੀ ਹੈ। ਸੀਟੀਵੀ ਦੀ ਰਿਪੋਰਟ ਮੁਤਾਬਿਕ ਟਰੰਪ ਸਰਕਾਰ ਦੀਆਂ ਤਾਕਤਾਂ 'ਚ ਦਿਨ ਬ ਦਿਨ ਹੋਰ ਵਾਧਾ ਹੋ ਰਿਹਾ ਹੈ। ਅਗਾਂਹ ਵਧੂ ਸੋਚ ਵਾਲੇ ਲੋਕਾਂ ਦੀ ਚਿੰਤਾ ਵਧ ਰਹੀ ਹੈ। ਇਮੀਗ੍ਰੇਸ਼ਨ ਵਕੀਲ ਸ਼ਿੰਟਾਲ ਡੈਜ਼ਲੋਜ਼ਸ ਨੇ ਕਿਹਾ ਕਿ ਹਰ ਉਮਰ ਵਰਗ ਵਾਲੇ ਕੈਨੇਡਾ ਦੇ ਵਿੱਚ ਵਸਣ ਦੇ ਰਾਹ ਪੁੱਛ ਰਹੇ ਨੇ ਤੇ ਇਹ ਸਭ ਪੂਰੀ ਗੰਭੀਰਤਾ ਨਾਲ ਕੀਤਾ ਜਾ ਰਿਹਾ ਹੈ। ਇੱਕ ਹੋਰ ਇਮੀਗ੍ਰੇਸ਼ਨ ਵਕੀਲ ਮੈਕਸ ਚੌਧਰੀ ਨੇ ਡੈਸਲੋਜਸ ਦੇ ਵਿਚਾਰਾਂ ਨਾਲ ਸਹਿਮਤੀ ਜ਼ਾਹਰ ਕਰਦਿਆਂ ਕਿਹਾ ਕਿ ਉਹਨਾਂ ਕੋਲ ਵੀ ਕੈਨੇਡੀਅਨ ਇਮੀਗ੍ਰੇਸ਼ਨ ਬਾਰੇ ਪੁੱਛਣ ਵਾਲਿਆਂ ਦੀ ਗਿਣਤੀ ਵਧਦੀ ਜਾ ਰਹੀ ਹੈ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਅਮਰੀਕਾ ਦੀ ਸਿਟੀਜ਼ਨਸ਼ਿਪ ਹੋਣ ਦੇ ਬਾਵਜੂਦ ਲੋਕ ਮੁਲਕ ਛੱਡਣਾ ਚਾਹੁੰਦੇ ਨੇ। ਵੈਨਕੂਵਰ ਦੇ ਇਮੀਗ੍ਰੇਸ਼ਨ ਵਕੀਲ ਰਿਚਰਡ ਕਰਲੈਂਡ ਦਾ ਕਹਿਣਾ ਹੈ ਕਿ ਅਮਰੀਕਾ ਛੱਡਣ ਦੇ ਇੱਛੁਕ ਲੋਕਾਂ ਵਿੱਚੋਂ ਜ਼ਿਆਦਾਤਰ ਬਜ਼ੁਰਗ ਨੇ ਤੇ ਸਿਰਫ ਡਰ ਹੀ ਇੱਕ ਅਣਕਿਆਸੇ ਪ੍ਰਵਾਸ ਦਾ ਆਧਾਰ ਬਣ ਰਿਹਾ ਹੈ। ਦੂਜੇ ਪਾਸੇ ਅਮਰੀਕਾ ਤੇ ਕੈਨੇਡਾ ਦਰਮਿਆਨ ਆਵਾਜਾਈ ਸੱਤਰ ਫੀਸਦੀ ਘਟ ਚੁੱਕੀ ਹੈ। ਭਾਵੇਂ ਮਾਰਚ ਵਿੱਚ ਹੀ ਸੰਕੇਤ ਮਿਲਣੇ ਸ਼ੁਰੂ ਹੋ ਗਏ ਸੀ, ਪਰ ਇਸ ਵੇਲੇ ਕੌਮਾਂਤਰੀ ਸਰਹੱਦ ਤੇ ਕਈ ਐਂਟਰੀ ਪੋਰਟ ਬਿਲਕੁਲ ਸੁੰਨਸਾਨ ਨਜ਼ਰ ਆ ਰਹੇ ਨੇ। ਹਵਾਈ ਸਫ਼ਰ ਦੇ ਅੰਕੜੇ ਵੀ ਹਾਲਾਤ ਬਿਆਨ ਕਰ ਰਹੇ ਨੇ, ਜਿਨ੍ਹਾਂ ਮੁਤਾਬਿਕ ਮਾਰਚ ਦੋ ਹਜ਼ਾਰ ਚੌਵੀ 'ਚ ਅਮਰੀਕਾ ਦੇ ਲੋਕਾਂ ਨੇ ਗਰਮੀਆਂ 'ਚ ਸੈਰ ਸਪਾਟੇ ਵਾਸਤੇ ਪੰਦਰਾਂ ਲੱਖ ਫਲਾਈਟਸ ਬੁੱਕ ਕੀਤੀਆਂ, ਜਦਕਿ ਮੌਜੂਦਾ ਵਰ੍ਹੇ ਦੌਰਾਨ ਇਹ ਅੰਕੜਾ ਸਿਰਫ ਚਾਰ ਲੱਖ ਰਹਿ ਗਿਆ ਹੈ। ਅਮਰੀਕਾ ਤੇ ਕੈਨੇਡਾ ਦੀਆਂ ਏਅਰਲਾਈਨਜ਼ ਵੱਲੋਂ ਗੇੜੇ ਘਟਾਏ ਜਾ ਚੁੱਕੇ ਨੇ ਤੇ ਸਵਾ ਤਿੰਨ ਲੱਖ ਸੀਟਾਂ ਦੀ ਕਟੌਤੀ ਦੱਸੀ ਜਾ ਰਹੀ ਹੈ। ਅਮਰੀਕਾ ਦੀਆਂ ਏਅਰਲਾਈਨਜ਼ ਵੱਲੋਂ ਕੈਨੇਡਾ ਪਾਸਾ ਵੱਟਦਿਆਂ ਯੂਰਪ ਜਾਣ ਵਾਲੀਆਂ ਫਲਾਈਟਸ ਦੀ ਗਿਣਤੀ ਵਧਾ ਦਿੱਤੀ ਗਈ ਹੈ। ਅਠਾਰਾਂ ਮਾਰਚ ਤੱਕ ਦੇ ਅੰਕੜਿਆਂ ਮੁਤਾਬਿਕ ਅਮਰੀਕਾ ਤੋਂ ਇਟਲੀ ਜਾਣ ਵਾਸਤੇ ਸੀਟ ਬੁੱਕ ਕਰਵਾਉਣ ਵਾਲਿਆਂ ਦੀ ਗਿਣਤੀ 'ਚ ਦੁੱਗਣਾ ਵਾਧਾ ਹੋਇਆ ਹੈ ਤੇ ਅਮਰੀਕਾ ਦੀਆਂ ਤਿੰਨ ਪ੍ਰਮੁੱਖ ਏਅਰਲਾਈਨਜ਼ ਵੱਲੋਂ ਐਟਲਾਂਟਿਕ ਪਾਰ ਦੇ ਸਫ਼ਰ ਵਾਸਤੇ ਦੋ ਲੱਖ ਸੱਠ ਹਜ਼ਾਰ ਸੀਟਾਂ ਦਾ ਵਾਧਾ ਕੀਤਾ ਗਿਆ ਹੈ।
ਯੂਕੇ ਜਾਣ ਲਈ ਅਮਰੀਕਾ ਵਾਸੀਆਂ ਵੱਲੋਂ ਛਿਆਨਵੇਂ ਲੱਖ ਸੀਟਾਂ ਦੀ ਬੁਕਿੰਗ ਕੀਤੀ ਗਈ ਹੈ, ਜਦੋਂ ਸਲੋਵੇਨੀਆ ਜਾਣ ਦੇ ਇੱਛੁਕ ਅਮਰੀਕਾ ਵਾਲਿਆਂ ਦੀ ਗਿਣਤੀ 'ਚ ਪੰਜ ਗੁਣਾ ਵਾਧਾ ਹੋਇਆ ਹੈ। ਇਸੇ ਤਰ੍ਹਾਂ ਕ੍ਰੋਏਸ਼ੀਆ ਜਾ ਰਹੇ ਲੋਕਾਂ ਦੀ ਗਿਣਤੀ ਵਿੱਚ ਤਿੰਨ ਗੁਣਾ ਅਤੇ ਚੈੱਕ ਰਿਪਬਲਿਕ ਜਾ ਰਹੇ ਲੋਕਾਂ ਦੀ ਗਿਣਤੀ ਵਿੱਚ ਢਾਈ ਗੁਣਾ ਵਾਧਾ ਦਰਜ ਕੀਤਾ ਗਿਆ ਹੈ। ਜ਼ਿਕਰ ਖਾਸ ਹੈ ਕਿ ਡੋਨਾਲਡ ਟਰੰਪ ਨੇ ਹੁਣ ਵੱਖੋ-ਵੱਖ ਤਰ੍ਹਾਂ ਦੀਆਂ ਨੀਤੀਆਂ ਦਾ ਐਲਾਨ ਕਰ ਦਿੱਤਾ ਹੈ। ਗੈਰ ਕਾਨੂੰਨੀ ਪ੍ਰਵਾਸੀਆਂ ਤੇ ਸ਼ਿਕੰਜਾ ਕੱਸਣ ਤੋਂ ਬਾਅਦ ਹੁਣ ਉਹ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਰਹਿਣਾ ਮੁਸ਼ਕਲ ਕਰ ਰਹੇ ਨੇ। ਛੋਟੀਆਂ-ਛੋਟੀਆਂ ਗੱਲਾਂ ਤੇ ਨੁਕਤਾਚੀਨੀ ਕਰਕੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਵੀਜ਼ੇ ਰੱਦ ਕੀਤੇ ਜਾ ਰਹੇ ਨੇ ਜਾਂ ਫਿਰ ਉਹਨਾਂ ਨੂੰ ਸਵੈ ਇੱਛਾ ਨਾਲ ਦੇਸ਼ ਨਿਕਾਲਾ ਚੁਣਨ ਵਾਸਤੇ ਕਿਹਾ ਜਾ ਰਿਹਾ ਹੈ। ਅਜਿਹੇ ਦੇ ਵਿੱਚ ਬਹੁਤ ਸਾਰੇ ਵਿਦਿਆਰਥੀਆਂ ਦੀਆਂ ਵੀ ਚਿੰਤਾਵਾਂ ਉਮੜਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਓਂਟਾਰੀਓ ਦੇ ਇੰਗਰਸੋਲ ਦੇ ਵਿੱਚ ਸਥਿਤ ਜੀਐਮ ਅਸੈਂਬਲੀ ਪਲਾਂਟ ਨੇ ਉਤਪਾਦਨ ਦਾ ਕੰਮ ਰੋਕ ਦਿੱਤਾ ਹੈ ਔਰ ਉਹਨਾਂ ਆਖਿਆ ਹੈ ਕਿ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਉਤਪਾਦਨ ਦਾ ਕੰਮ ਸ਼ੁਰੂ ਤਾਂ ਹੋਵੇਗਾ, ਪਰ ਬਹੁਤ ਹੀ ਘੱਟ ਸਟਾਫ ਦੇ ਨਾਲ ਹੀ ਉਤਪਾਦਨ ਦਾ ਕੰਮ ਮੁੜ ਤੋਂ ਸ਼ੁਰੂ ਕੀਤਾ ਜਾਵੇਗਾ। ਅਜਿਹੇ ਦੇ ਵਿੱਚ ਜਦੋਂ ਉਤਪਾਦਨ ਰੋਕਿਆ ਹੈ ਤਾਂ ਸੈਂਕੜੇ ਵਰਕਰਾਂ ਦੀ ਛਾਂਟੀ ਕਰ ਦਿੱਤੀ ਹੈ, ਭਾਵ ਸੈਂਕੜੇ ਲੋਕ ਬੇਰੁਜ਼ਗਾਰ ਹੋ ਗਏ ਨੇ। ਯੂਨੀਅਨ ਦੇ ਮੁਤਾਬਿਕ ਅਕਤੂਬਰ ਦੇ ਵਿੱਚ ਘੱਟ ਉਤਪਾਦਨ ਦੇ ਨਾਲ ਮੁੜ ਤੋਂ ਇਹ ਪਲਾਂਟ ਸ਼ੁਰੂ ਹੋਵੇਗਾ। ਓਂਟਾਰੀਓ ਦੇ ਇੰਗਰਸੋਲ 'ਚ ਸਥਿਤ ਜਨਰਲ ਮੋਟਰਜ਼ ਕੈਮੀ ਅਸੈਂਬਲੀ ਪਲਾਂਟ ਅਗਲੇ ਮਹੀਨੇ ਉਤਪਾਦਨ ਰੋਕ ਰਿਹਾ ਹੈ। ਅਕਤੂਬਰ 'ਚ ਜਦੋਂ ਉਤਪਾਦਨ ਸ਼ੁਰੂ ਵੀ ਹੋਵੇਗਾ ਤਾਂ ਵੀ ਪਲਾਂਟ ਆਪਣੀ ਅੱਧੀ ਸਮਰੱਥਾ ਤੇ ਉਤਪਾਦਨ ਕਰੇਗਾ। ਕੰਪਨੀ ਨੇ ਬੀਤੇ ਦਿਨ ਇੱਕ ਬਿਆਨ ਜਾਰੀ ਕਰਕੇ ਇਹ ਜਾਣਕਾਰੀ ਦਿੱਤੀ ਹੈ। ਬਿਆਨ 'ਚ ਕਿਹਾ ਕਿ ਪਲਾਂਟ ਮੌਜੂਦਾ ਬਾਜ਼ਾਰ ਦੇ ਸਿੱਧੇ ਨਤੀਜੇ ਵਜੋਂ ਅਤੇ ਪਲਾਂਟ 'ਚ ਬਣਾਏ ਜਾਣ ਵਾਲੇ ਬਾਈਡਰੋਬ ਈਵੀ ਵਾਹਨਾਂ ਨੂੰ ਬਣਾਉਣ ਸੰਬੰਧੀ ਮੌਜੂਦਾ ਇਨਵੈਂਟਰੀ ਦੇ ਮੱਦੇਨਜ਼ਰ ਉਤਪਾਦਨ ਨੂੰ ਬੰਦ ਕਰ ਰਿਹਾ ਹੈ। ਕੰਪਨੀ ਨੇ ਕਿਹਾ ਕਿ ਕੈਮੀ ਇਨਵੈਂਟਰੀ ਨੂੰ ਸੰਤੁਲਿਤ ਕਰਨ ਅਤੇ ਮੌਜੂਦਾ ਮੰਗ ਦੇ ਨਾਲ ਉਤਪਾਦਨ ਸਮਾਂ ਸਾਰਣੀ ਨੂੰ ਇਕਸਾਰ ਕਰਨ ਲਈ ਸੰਚਾਲਨ ਅਤੇ ਰੁਜ਼ਗਾਰ 'ਚ ਤਬਦੀਲੀ ਕਰ ਰਹੀ ਹੈ। ਜੀਐਮ ਬਾਈਡਰੋਬ ਅਤੇ ਕੈਮੀ ਪਲਾਂਟ ਦੇ ਭਵਿੱਖ ਪ੍ਰਤੀ ਵਚਨਬੱਧ ਹੈ ਅਤੇ ਤਬਦੀਲੀ ਦੌਰਾਨ ਵਰਕਰਾਂ ਦੀ ਮਦਦ ਕਰੇਗੀ। ਬਾਈਡਰੋਬ ਜ਼ੇਵੋ ਦੇ ਦੋ ਮਾਡਲ ਇਸ ਪਲਾਂਟ 'ਚ ਬਣਾਏ ਜਾਂਦੇ ਨੇ। ਮੁਕਾਬਲੇਬਾਜ਼ੀ ਕਰਕੇ ਵਿਕਰੀ ਪਛੜ ਗਈ ਹੈ ਤੇ ਜੀਐਮ ਦੁਆਰਾ ਜਾਰੀ ਕੀਤੇ ਗਏ ਅੰਕੜਿਆਂ ਅਨੁਸਾਰ ਦੋ ਹਜ਼ਾਰ ਚੌਵੀ 'ਚ ਕੈਨੇਡਾ ਵਿੱਚ ਕੁੱਲ ਚਾਰ ਸੌ ਸਤਾਈ ਵਾਹਨ ਅਤੇ ਅਮਰੀਕਾ 'ਚ ਪੰਦਰਾਂ ਸੌ ਉਨੱਤੀ ਵਾਹਨ ਵੇਚੇ ਗਏ ਸਨ। ਇਹ ਖਬਰ ਵਿੰਡਸਰ, ਓਂਟਾਰੀਓ ਵਿੱਚ ਸਟੈਲੈਂਟਿਸ ਦੇ ਅਸੈਂਬਲੀ ਪਲਾਂਟ ਦੇ ਅਸਥਾਈ ਤੌਰ ਤੇ ਬੰਦ ਹੋਣ ਤੋਂ ਬਾਅਦ ਆਈ ਹੈ। ਇਸ ਪਲਾਂਟ ਦੇ ਅਸਥਾਈ ਤੌਰ ਤੇ ਬੰਦ ਹੋਣ ਦਾ ਐਲਾਨ ਅਪ੍ਰੈਲ ਦੇ ਸ਼ੁਰੂ ਵਿੱਚ ਅਮਰੀਕੀ ਆਟੋ ਟੈਰਿਫ ਲਗਾਏ ਜਾਣ ਤੋਂ ਬਾਅਦ ਕੀਤਾ ਗਿਆ ਸੀ। ਕੈਮੀ ਪਲਾਂਟ ਵਿੱਚ ਲਗਭਗ ਬਾਰਾਂ ਸੌ ਕਾਮੇ ਕੰਮ ਕਰਦੇ ਨੇ। ਯੂਨੀਫੋਰ ਯੂਨੀਅਨ ਨੇ ਬੀਤੇ ਦਿਨ ਕਿਹਾ ਕਿ ਛਾਂਟੀ ਸੋਮਵਾਰ ਤੋਂ ਸ਼ੁਰੂ ਹੋਵੇਗੀ ਅਤੇ ਕੁਝ ਉਤਪਾਦਨ ਮਈ ਤੱਕ ਜਾਰੀ ਰਹਿਣਗੇ। ਯੂਨੀਅਨ ਨੇ ਇੱਕ ਬਿਆਨ 'ਚ ਕਿਹਾ ਕਿ ਉਸ ਤੋਂ ਬਾਅਦ ਉਤਪਾਦਨ ਅਕਤੂਬਰ ਦੋ ਹਜ਼ਾਰ ਪੱਚੀ ਤੱਕ ਬੰਦ ਹੋ ਜਾਵੇਗਾ। ਬਿਆਨ ਅਨੁਸਾਰ ਜਦੋਂ ਅਕਤੂਬਰ 'ਚ ਉਤਪਾਦਨ ਮੁੜ ਸ਼ੁਰੂ ਹੋਵੇਗਾ ਤਾਂ ਪਲਾਂਟ ਨੇੜਲੇ ਭਵਿੱਖ ਵਿੱਚ ਇੱਕ ਹੀ ਸ਼ਿਫਟ ਤੇ ਕੰਮ ਕਰੇਗਾ, ਜਿਸ ਦੇ ਨਤੀਜੇ ਵਜੋਂ ਲਗਭਗ ਪੰਜ ਸੌ ਕਾਮਿਆਂ ਦੀ ਅਣਮਿੱਥੇ ਸਮੇਂ ਲਈ ਛਾਂਟੀ ਹੋਣ ਦੀ ਸੰਭਾਵਨਾ ਹੈ।
ਓਨਟਾਰੀਓ ਨੇ ਅਮਰੀਕੀ ਨਿਰਯਾਤ ਤੇ ਆਪਣੇ ਇੱਕ ਦਿਨ ਦੇ ਬਿਜਲੀ ਸਰਚਾਰਜ ਤੋਂ ਦੋ ਲੱਖ ਸੱਠ ਹਜ਼ਾਰ ਡਾਲਰ ਇਕੱਠੇ ਕੀਤੇ ਨੇ। ਇਸ ਦੀ ਜਾਣਕਾਰੀ ਊਰਜਾ ਮੰਤਰੀ ਸਟੀਫਨ ਲੈਚੇ ਦੇ ਵੱਲੋਂ ਦਿੱਤੀ ਗਈ ਹੈ। ਮੰਤਰੀ ਲੈਚੇ ਦਾ ਕਹਿਣਾ ਹੈ ਕਿ ਸਰਚਾਰਜ ਨੇ ਸੁਨੇਹਾ ਦਿੱਤਾ ਹੈ ਕਿ ਓਨਟਾਰੀਓ ਪਿੱਛੇ ਨਹੀਂ ਹਟੇਗਾ। ਓਨਟਾਰੀਓ ਦੇ ਊਰਜਾ ਮੰਤਰੀ ਸਟੀਫਨ ਲੈਚੇ ਦੇ ਦਫ਼ਤਰ ਨੇ ਬੀਤੇ ਦਿਨ ਇਹ ਬਿਆਨ ਦਿੱਤਾ ਹੈ ਤੇ ਕਿਹਾ ਕਿ ਓਨਟਾਰੀਓ ਨੇ ਸੰਯੁਕਤ ਰਾਜ ਅਮਰੀਕਾ ਨੂੰ ਨਿਰਯਾਤ ਤੇ ਬਿਜਲੀ ਸਰਚਾਰਜ ਲਾਗੂ ਹੋਣ ਤੋਂ ਲਗਭਗ ਦੋ ਲੱਖ ਸੱਠ ਹਜ਼ਾਰ ਡਾਲਰ ਇਕੱਠੇ ਕੀਤੇ ਨੇ। ਪ੍ਰੀਮੀਅਰ ਡਗ ਫੋਰਡ ਨੇ ਦਸ ਮਾਰਚ ਨੂੰ ਐਲਾਨ ਕੀਤਾ ਸੀ ਕਿ ਓਨਟਾਰੀਓ ਆਪਣੀ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੁਆਰਾ ਕੈਨੇਡੀਅਨ ਸਮਾਨ ਤੇ ਲਗਾਏ ਗਏ ਟੈਰਿਫਾਂ ਦੇ ਜਵਾਬ 'ਚ ਤਿੰਨ ਰਾਜਾਂ ਦੇ ਡੇਢ ਮਿਲੀਅਨ ਘਰਾਂ ਨੂੰ ਭੇਜੀ ਜਾਣ ਵਾਲੀ ਬਿਜਲੀ ਤੇ ਪੱਚੀ ਫੀਸਦੀ ਸਰਚਾਰਜ ਲਾ ਰਿਹਾ ਹੈ। ਇਸ ਤੇ ਟਰੰਪ ਦਾ ਧਿਆਨ ਖਿੱਚਿਆ, ਜਿਸ ਨੇ ਫਿਰ ਐਲਾਨ ਕੀਤਾ ਕਿ ਉਹ ਓਨਟਾਰੀਓ ਦੇ ਬਿਜਲੀ ਸਰਚਾਰਜ ਦੇ ਜਵਾਬ 'ਚ ਕੈਨੇਡਾ ਤੋਂ ਸਟੀਲ ਤੇ ਐਲੂਮੀਨੀਅਮ ਤੇ ਆਉਣ ਵਾਲੇ ਟੈਰਿਫ ਨੂੰ ਦੁੱਗਣਾ ਕਰਕੇ ਪੰਜਾਹ ਫੀਸਦੀ ਕਰ ਦੇਵੇਗਾ। ਪਰ ਠੰਡੇ ਦਿਮਾਗਾਂ ਨੇ ਅੰਤ ਦੇ ਵਿੱਚ ਜਿੱਤ ਹਾਸਲ ਕੀਤੀ, ਜਦੋਂ ਅਮਰੀਕੀ ਵਣਜ ਸਕੱਤਰ ਹਾਵਰਡ ਲੂਟਨਿਕ ਨੇ ਫੋਰਡ ਅਤੇ ਕੁਝ ਸੰਘੀ ਮੰਤਰੀਆਂ ਨੂੰ ਇੱਕ ਮੀਟਿੰਗ ਲਈ ਵਾਸ਼ਿੰਗਟਨ ਡੀਸੀ ਬੁਲਾਇਆ ਤਾਂ ਵਾਈਟ ਹਾਊਸ ਨੇ ਪੁਸ਼ਟੀ ਕੀਤੀ ਕਿ ਸਟੀਲ ਅਤੇ ਐਲੂਮੀਨੀਅਮ ਟੈਰਿਫ ਲਈ ਮੂਲ ਪੱਚੀ ਫੀਸਦੀ ਤੇ ਕਾਇਮ ਰਹੇਗਾ ਤੇ ਫੋਰਡ ਬਿਜਲੀ ਸਰਚਾਰਜ ਨੂੰ ਮੁਅੱਤਲ ਕਰਨ ਲਈ ਸਹਿਮਤ ਹੋ ਗਏ ਨੇ। ਲੈਚੇ ਦੇ ਦਫ਼ਤਰ ਨੇ ਬੀਤੇ ਦਿਨ ਕਿਹਾ ਕਿ ਸਰਚਾਰਜ ਲਾਗੂ ਹੋਣ ਦੇ ਇੱਕ ਦਿਨ ਦੇ ਦੌਰਾਨ ਓਨਟਾਰੀਓ ਦੇ ਸੁਤੰਤਰ ਬਿਜਲੀ ਸਿਸਟਮ ਆਪਰੇਟਰ ਨੇ ਸੰਯੁਕਤ ਰਾਜ ਅਮਰੀਕਾ ਨੂੰ ਲਗਭਗ ਛੱਬੀ ਹਜ਼ਾਰ ਮੈਗਾਵਾਟ ਘੰਟੇ ਨਿਰਯਾਤ ਕੀਤੇ, ਜਿਸ ਨਾਲ ਲਗਭਗ ਦੋ ਲੱਖ ਸੱਠ ਹਜ਼ਾਰ ਡਾਲਰ ਇਕੱਠੇ ਹੋਏ ਨੇ। ਲੈਚੇ ਨੇ ਇੱਕ ਬਿਆਨ 'ਚ ਲਿਖਿਆ ਕਿ ਸਾਡੀ ਸਰਕਾਰ ਨੇ ਕੈਨੇਡੀਅਨ ਨੌਕਰੀਆਂ ਅਤੇ ਪਰਿਵਾਰਾਂ ਦੀ ਰੱਖਿਆ ਲਈ ਇੱਕ ਅਸਥਾਈ ਬਿਜਲੀ ਨਿਰਯਾਤ ਸਰਚਾਰਜ ਸ਼ੁਰੂ ਕਰਕੇ ਤੇਜ਼ ਕਾਰਵਾਈ ਕੀਤੀ ਹੈ। ਇਸ ਨੇ ਇੱਕ ਸਪਸ਼ਟ ਸੰਦੇਸ਼ ਦਿੱਤਾ ਹੈ, ਓਨਟਾਰੀਓ ਰਾਸ਼ਟਰਪਤੀ ਟਰੰਪ ਦੇ ਅਨੁਚਿਤ ਟੈਰਿਫਾਂ ਅੱਗੇ ਪਿੱਛੇ ਨਹੀਂ ਹਟਣਗੇ। ਜਦੋਂ ਸਰਕਾਰ ਨੇ ਪਹਿਲੀ ਵਾਰ ਸਰਚਾਰਜ ਪੇਸ਼ ਕੀਤਾ ਸੀ ਤਾਂ ਕਿਹਾ ਸੀ ਕਿ ਕਿਸੇ ਵੀ ਮਾਲੀਏ ਦੀ ਵਰਤੋਂ ਓਨਟਾਰੀਓ ਦੇ ਕਰਮਚਾਰੀਆਂ, ਪਰਿਵਾਰਾਂ ਅਤੇ ਕਾਰੋਬਾਰਾਂ ਦੀ ਸਹਾਇਤਾ ਲਈ ਕੀਤੀ ਜਾਵੇਗੀ। ਪਰ ਉਸ ਦੇ ਦਫ਼ਤਰ ਨੇ ਇਸ ਬਾਰੇ ਵਧੇਰੇ ਸਪਸ਼ਟ ਜਾਣਕਾਰੀ ਦੇਣ ਤੋਂ ਇਨਕਾਰ ਕਰ ਦਿੱਤਾ ਕਿ ਪੈਸਾ ਕਿੱਥੇ ਜਾਵੇਗਾ, ਕਿੱਥੇ ਲਗਾਇਆ ਜਾਵੇਗਾ। ਸੂਬੇ ਨੇ ਪਹਿਲਾਂ ਅੰਦਾਜ਼ਾ ਲਗਾਇਆ ਸੀ ਕਿ ਸਰਚਾਰਜ ਲਾਗੂ ਹੋਣ ਨਾਲ ਹਰ ਰੋਜ਼ ਤਿੰਨ ਲੱਖ ਡਾਲਰ ਤੋਂ ਚਾਰ ਲੱਖ ਡਾਲਰ ਦਾ ਮਾਲੀਆ ਪੈਦਾ ਹੋਵੇਗਾ, ਪਰ ਹੁਣ ਮੰਤਰੀ ਸਟੀਫਨ ਲੈਚੇ ਦੇ ਬਿਆਨ ਕਹਿੰਦੇ ਨੇ ਕਿ ਉਹਨਾਂ ਨੂੰ ਲਗਭਗ ਦੋ ਲੱਖ ਸੱਠ ਹਜ਼ਾਰ ਡਾਲਰ ਦਾ ਭੁਗਤਾਨ ਮਿਲਿਆ ਹੈ। ਜ਼ਿਕਰ ਖਾਸ ਹੈ ਕਿ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਟੈਰਿਫ ਲਗਾਏ ਜਾਣ ਤੋਂ ਬਾਅਦ ਵੱਖ-ਵੱਖ ਦੇਸ਼ਾਂ ਦੇ ਲੋਕ ਹੈਰਾਨ ਪਰੇਸ਼ਾਨ ਵਿਖਾਈ ਦੇ ਰਹੇ ਨੇ। ਅਜਿਹੇ ਦੇ ਵਿੱਚ ਉਹਨਾਂ ਨੇ ਕੁਝ ਮੁਲਕਾਂ ਦੇ ਉੱਤੇ ਪਰਸਪਰ ਟੈਰਿਫ ਲਗਾਏ ਨੇ, ਪਰ ਇਹਨਾਂ ਦੇ ਵਿੱਚ ਕਿਤੇ ਕੈਨੇਡਾ ਦਾ ਨਾਮ ਵਿਖਾਈ ਨਹੀਂ ਦਿੱਤਾ। ਹਾਲਾਂਕਿ ਉਹਨਾਂ ਦੇ ਪਰਸਪਰ ਟੈਰਿਫ ਵਾਲੇ ਐਲਾਨ ਤੋਂ ਕੁਝ ਹੀ ਸਮੇਂ ਬਾਅਦ ਅਮਰੀਕੀ ਅਧਿਕਾਰੀਆਂ ਦੇ ਵੱਲੋਂ ਕੈਨੇਡਾ ਦੇ ਉੱਤੇ ਟੈਰਿਫ ਲਗਾਉਣ ਦੀ ਗੱਲ ਕਹਿ ਦਿੱਤੀ ਗਈ, ਪਰ ਬਾਅਦ ਦੇ ਵਿੱਚ ਸਪਸ਼ਟੀਕਰਨ ਦੇ ਤੌਰ ਤੇ ਉਹਨਾਂ ਕਿਹਾ ਕਿ ਕੈਨੇਡਾ ਦੇ ਉੱਤੇ ਕਿਸੇ ਤਰ੍ਹਾਂ ਦੇ ਕੋਈ ਵਾਧੂ ਜਾਂ ਬੇਸਲਾਈਨ ਟੈਰਿਫ ਨਹੀਂ ਲਗਾਏ ਜਾ ਰਹੇ। ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਮਰੀਕਾ ਕੈਨੇਡਾ ਦੇ ਸੰਬੰਧ ਟੈਰਿਫ ਯੁੱਧ ਦੇ ਚੱਲਦਿਆਂ ਕਿੰਨੇ ਕੁ ਸੁਖਾਲੇ ਹੁੰਦੇ ਨੇ।
ਕੈਨੇਡਾ ਦੇ ਵਿੱਚ ਜਸਟਿਨ ਟਰੂਡੋ ਦੇ ਪ੍ਰਧਾਨ ਮੰਤਰੀ ਹੁੰਦਿਆਂ ਇਮੀਗ੍ਰੇਸ਼ਨ ਇੱਕ ਮੁੱਖ ਮੁੱਦਾ ਬਣਿਆ ਹੋਇਆ ਸੀ। ਇਮੀਗ੍ਰੇਸ਼ਨ ਦੇ ਨਾਮ ਉੱਤੇ ਹੀ ਵਿਰੋਧੀ ਜਸਟਿਨ ਟਰੂਡੋ ਨੂੰ ਘੇਰਦੇ ਵਿਖਾਈ ਦਿੱਤੇ ਸੀ ਤੇ ਹੁਣ ਜਸਟਿਨ ਟਰੂਡੋ ਜਦੋਂ ਤੋਂ ਚਲੇ ਗਏ ਨੇ, ਉਦੋਂ ਤੋਂ ਇਮੀਗ੍ਰੇਸ਼ਨ ਦਾ ਮੁੱਦਾ ਵੀ ਗਾਇਬ ਹੋ ਗਿਆ ਹੈ। ਇਸ ਵਾਰ ਦੀਆਂ ਚੋਣਾਂ ਦੇ ਵਿੱਚ ਉਮੀਦਵਾਰ ਟੈਰਿਫ ਵਿਵਾਦ ਦੇ ਉੱਤੇ ਵੋਟਾਂ ਮੰਗ ਰਹੇ ਨੇ। ਜਦੋਂ ਤੋਂ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਸਹੁੰ ਚੁੱਕੀ ਹੈ, ਉਦੋਂ ਤੋਂ ਟੈਰਿਫ ਦਾ ਮੁੱਦਾ ਕੈਨੇਡਾ ਦੇ ਵਿੱਚ ਸਿਖਰਾਂ ਦੇ ਉੱਤੇ ਹੈ ਤੇ ਹੁਣ ਇਸੇ ਹੀ ਟੈਰਿਫ ਵਿਵਾਦ ਨੂੰ ਮੁੱਖ ਰੱਖ ਕੇ ਵੋਟਾਂ ਮੰਗਣ ਦਾ ਕੰਮ ਜ਼ੋਰਾਂ ਸ਼ੋਰਾਂ ਨਾਲ ਕੀਤਾ ਜਾ ਰਿਹਾ ਹੈ। ਕੈਨੇਡਾ 'ਚ ਇਸ ਮਹੀਨੇ ਚੋਣਾਂ ਹੋਣ ਜਾ ਰਹੀਆਂ ਨੇ। ਇਸ ਵਾਰ ਦਹਾਕਿਆਂ 'ਚ ਇਹ ਪਹਿਲੀ ਵਾਰ ਹੋਵੇਗਾ ਜਦੋਂ ਕੈਨੇਡੀਅਨ ਚੋਣਾਂ ਘਰੇਲੂ ਮੁੱਦਿਆਂ ਤੇ ਕੇਂਦਰਿਤ ਨਹੀਂ ਹੋਣਗੀਆਂ। ਹਾਲਾਂਕਿ ਕੁਝ ਦਿਨ ਪਹਿਲਾਂ ਕੈਨੇਡਾ 'ਚ ਇਮੀਗ੍ਰੇਸ਼ਨ ਦਾ ਮੁੱਦਾ ਲਿਬਰਲ ਪਾਰਟੀ ਲਈ ਕਾਫੀ ਮੁਸੀਬਤ ਪੈਦਾ ਕਰ ਰਿਹਾ ਸੀ ਤੇ ਵੀਜ਼ਿਆਂ ਦੀ ਮਿਆਦ ਪੁੱਗਣ ਤੇ ਪੰਜਾਬੀ ਨੌਜਵਾਨਾਂ ਨੂੰ ਡਿਪੋਰਟ ਕਰਨ ਦਾ ਰੌਲਾ ਪੈ ਰਿਹਾ ਸੀ। ਹੁਣ ਇਸ ਦੀ ਬਜਾਏ ਇਹ ਚੋਣ ਦੇਸ਼ ਲਈ ਵੱਡੇ ਸਵਾਲਾਂ ਤੇ ਟਿਕੀ ਹੋਈ ਹੈ, ਜਿਸ 'ਚ ਕੈਨੇਡਾ ਦੀ ਪ੍ਰਭੂਸੱਤਾ ਅਤੇ ਅਨਿਸ਼ਚਿਤ ਸਹਿਯੋਗੀਆਂ ਨਾਲ ਇੱਕ ਅਨਿਸ਼ਚਿਤ ਭਵਿੱਖ ਦਾ ਸਾਹਮਣਾ ਕਰਨ ਲਈ ਦੇਸ਼ ਨੂੰ ਕੀ ਕਰਨਾ ਚਾਹੀਦਾ ਹੈ, ਇਹ ਸਵਾਲ ਉੱਠ ਰਹੇ ਨੇ। ਕੈਨੇਡਾ 'ਚ ਪੰਜਾਬੀ ਮੂਲ ਦੇ ਸਿਆਸੀ ਵਿਸ਼ਲੇਸ਼ਕ ਖੁਦ ਹੈਰਾਨ ਨੇ ਕਿ ਜਿਨ੍ਹਾਂ ਮੁੱਦਿਆਂ ਤੇ ਜਸਟਿਨ ਟਰੂਡੋ ਨੂੰ ਅਸਤੀਫਾ ਦੇਣਾ ਪਿਆ ਸੀ, ਚੋਣਾਂ 'ਚ ਅਚਾਨਕ ਉਹ ਮੁੱਦੇ ਗਾਇਬ ਹੋ ਗਏ ਨੇ ਤੇ ਟਰੰਪ ਦੇ ਟੈਰਿਫ ਤੇ ਕੈਨੇਡਾ ਦੇ ਅਪਰਾਧ ਚੋਣ ਮੁੱਦੇ ਬਣ ਗਏ ਨੇ। ਕੈਨੇਡਾ ਦੇ ਇੱਕ ਸਿਆਸੀ ਵਿਸ਼ਲੇਸ਼ਕ ਦਾ ਕਹਿਣਾ ਹੈ ਕਿ ਇਸ ਸਮੇਂ ਪੰਜਾਬੀ ਭਾਈਚਾਰੇ ਦੀ ਵੱਡੀ ਭੂਮਿਕਾ ਹੈ। ਟੈਰਿਫ ਇੱਕ ਗੰਭੀਰ ਮਾਮਲਾ ਹੈ ਜਿਸ ਨਾਲ ਪੰਜਾਬੀਆਂ ਦਾ ਟਰਾਂਸਪੋਰਟ ਕਾਰੋਬਾਰ ਤਬਾਹ ਹੋ ਜਾਵੇਗਾ। ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਏਵ ਨੇ ਇਨ੍ਹਾਂ ਦਿਨਾਂ ਦੀ ਸਥਿਤੀ ਦੀ ਤੁਲਨਾ ਉੱਨੀ ਸੌ ਅਠਾਸੀ ਦੀਆਂ ਚੋਣਾਂ ਨਾਲ ਕੀਤੀ ਹੈ, ਜਦੋਂ ਕੈਨੇਡਾ ਦੇ ਸੰਯੁਕਤ ਰਾਜ ਅਮਰੀਕਾ ਨਾਲ ਸੰਬੰਧ ਕੇਂਦਰ ਦੇ ਵਿੱਚ ਸਨ, ਕਿਉਂਕਿ ਦੇਸ਼ ਨੇ ਉੱਤਰੀ ਅਮਰੀਕਾ ਮੁਕਤ ਵਪਾਰ ਸਮਝੌਤੇ 'ਚ ਸ਼ਾਮਲ ਹੋਣ ਬਾਰੇ ਵਿਚਾਰ ਕੀਤਾ ਸੀ। ਮੌਜੂਦਾ ਹਾਲਾਤ 'ਚ ਇਮੀਗ੍ਰੇਸ਼ਨ ਛੋਟਾ ਮੁੱਦਾ ਹੈ ਅਤੇ ਉਹ ਕੈਨੇਡਾ ਦੀ ਅੰਦਰੂਨੀ ਸਮੱਸਿਆ ਹੈ। ਵਿਸ਼ਲੇਸ਼ਕ ਅਨੁਸਾਰ ਇਸ ਵਾਰ ਦੋਵੇਂ ਪ੍ਰਮੁੱਖ ਪਾਰਟੀਆਂ ਦੇਸ਼ ਦੇ ਵਿਕਾਸ ਅਤੇ ਆਜ਼ਾਦੀ ਦੇ ਸੁਪਨੇ ਤੇ ਕੇਂਦਰਿਤ ਨੇ। ਇਸ ਵਿੱਚ ਲੋੜੀਂਦੇ ਘਰ ਬਣਾਉਣਾ, ਵੱਡੇ ਊਰਜਾ ਤੇ ਸਰੋਤ ਪ੍ਰੋਜੈਕਟਾਂ ਤੇ ਅੱਗੇ ਵਧਣਾ, ਅਮਰੀਕੀ ਟੈਰਿਫਾਂ ਦਾ ਜਵਾਬ ਦੇਣਾ ਤੇ ਕੈਨੇਡਾ ਦੇ ਰੱਖਿਆ ਬਲਾਂ ਨੂੰ ਮਜ਼ਬੂਤ ਕਰਨਾ ਸ਼ਾਮਿਲ ਹੈ। ਕੰਜ਼ਰਵੇਟਿਵ ਪਾਰਟੀ ਦੇ ਨੇਤਾ ਪੀਅਰ ਪੋਲੀਏਵ ਨੇ ਓਨਟਾਰੀਓ ਦੇ ਦੌਰੇ ਦੌਰਾਨ ਬਰੈਂਪਟਨ ਸਣੇ ਸੂਬੇ ਦੇ ਵੱਖ-ਵੱਖ ਇਲਾਕਿਆਂ ਦਾ ਦੌਰਾ ਕੀਤਾ ਤੇ ਲਿਬਰਲ ਪਾਰਟੀ ਵਿਰੁੱਧ ਸਖਤ ਰੁਖ ਅਪਣਾਇਆ। ਬੌਬ ਦੁਸਾਂਝ, ਅਮਰਜੀਤ ਗਿੱਲ, ਤਰਨ ਚਾਹਲ, ਟਿਮ ਇਕਬਾਲ, ਸੁਖਦੀਪ ਕੰਗ ਤੇ ਅਮਨਦੀਪ ਜੱਜ ਦੇ ਹੱਕ ਵਿੱਚ ਪ੍ਰਚਾਰ ਕਰਦਿਆਂ ਵਿਰੋਧੀ ਧਿਰ ਦੇ ਆਗੂ ਨੇ ਕਿਹਾ ਹੈ ਕਿ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਕੈਨੇਡਾ ਨੂੰ ਇੱਕ ਵਾਰ ਫਿਰ ਅਪਮਾਨਿਤ ਕੀਤਾ ਗਿਆ। ਉਹਨਾਂ ਪੰਜਾਬੀਆਂ ਦੀ ਨਬਜ਼ ਤੇ ਹੱਥ ਰੱਖਦਿਆਂ ਕਿਹਾ ਕਿ ਕੈਨੇਡਾ ਨੇ ਅਮਰੀਕਾ ਦੀਆਂ ਬਣੀਆਂ ਗੱਡੀਆਂ ਤੇ ਪੱਚੀ ਫੀਸਦੀ ਟੈਰਿਫ ਲਗਾਇਆ ਹੈ। ਟਰੰਪ ਨੇ ਦਰਜਨਾਂ ਦੇਸ਼ਾਂ ਤੇ ਲਗਾਏ ਟੈਰਿਫ ਤੇ ਨੱਬੇ ਦਿਨਾਂ ਦੀ ਰੋਕ ਲਗਾ ਦਿੱਤੀ ਹੈ, ਪਰ ਕੈਨੇਡਾ ਤੇ ਲਗਾਏ ਗਏ ਟੈਰਿਫਾਂ ਨੂੰ ਵਾਪਸ ਲੈਣ ਦਾ ਐਲਾਨ ਨਹੀਂ ਕੀਤਾ। ਜੇਕਰ ਕੰਜ਼ਰਵੇਟਿਵ ਪਾਰਟੀ ਦੀ ਸਰਕਾਰ ਬਣਦੀ ਹੈ ਤਾਂ ਦੇਸ਼ ਦੇ ਇਤਿਹਾਸ 'ਚ ਅਪਰਾਧ ਤੇ ਅਪਰਾਧੀਆਂ ਖਿਲਾਫ ਸਭ ਤੋਂ ਵੱਡੀ ਕਾਰਵਾਈ ਕੀਤੀ ਜਾਵੇਗੀ।
ਸਾਬਕਾ ਕੈਨੇਡੀਅਨ ਸੰਸਦ ਮੈਂਬਰ ਰਮੇਸ਼ ਸੰਘਾ ਦਾ ਕਹਿਣਾ ਹੈ ਕਿ ਮਾਰਕ ਕਾਰਨੀ ਨੇ ਲਿਬਰਲਸ ਨੂੰ ਸਿਆਸੀ ਕੇਂਦਰ ਵੱਲ ਧੱਕ ਦਿੱਤਾ ਹੈ, ਕਿਉਂਕਿ ਉਹ ਟਰੂਡੋ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਜਿਨ੍ਹਾਂ ਨੇ ਬਹੁਤ ਹੀ ਅਪ੍ਰਸਿੱਧ ਤਰੀਕੇ ਨਾਲ ਅਹੁਦਾ ਛੱਡਿਆ ਸੀ। ਕਾਰਨੀ ਨੇ ਘੱਟ ਖਰਚ ਕਰਨ ਅਤੇ ਵਧੇਰੇ ਨਿਵੇਸ਼ ਕਰਨ ਤੇ ਹਾਊਸਿੰਗ, ਮਿਲਟਰੀ ਬੁਨਿਆਦੀ ਢਾਂਚੇ ਤੇ ਕੰਪਿਊਟਿੰਗ ਸਰੋਤਾਂ ਵਰਗੀਆਂ ਚੀਜ਼ਾਂ 'ਚ ਪੂੰਜੀ ਨਿਵੇਸ਼ ਵਧਾਉਣ ਦਾ ਵਾਅਦਾ ਕੀਤਾ ਹੈ। ਕੈਨੇਡੀਅਨਸ ਦੀਆਂ ਮੁੱਖ ਘਰੇਲੂ ਚਿੰਤਾਵਾਂ ਘੱਟ ਨਹੀਂ ਹੋਈਆਂ, ਪਰ ਅਮਰੀਕਾ ਨਾਲ ਵਪਾਰਕ ਯੁੱਧ ਦੇ ਸਦਾ ਮੌਜੂਦਾ ਖਤਰੇ ਸਾਹਮਣੇ ਦਬ ਗਏ ਨੇ। ਸੰਘਾ ਨੇ ਕਿਹਾ ਹੈ ਕਿ ਤਿੰਨ ਕਾਰਕਾਂ ਨੇ ਮਤਦਾਨ ਨੂੰ ਪ੍ਰੇਰਿਤ ਕੀਤਾ ਹੈ: ਟਰੂਡੋ ਦਾ ਅਸਤੀਫਾ, ਨਤੀਜੇ ਵਜੋਂ ਲਿਬਰਲ ਲੀਡਰਸ਼ਿਪ ਦੀ ਦੌੜ ਤੇ ਡੋਨਾਲਡ ਟਰੰਪ ਦੀ ਵਾਈਟ ਹਾਊਸ ਦੇ ਵਿੱਚ ਵਾਪਸੀ। ਕੈਨੇਡਾ 'ਚ ਨੌਕਰੀ ਪ੍ਰਾਪਤ ਕਰਨ ਲਈ ਪੱਚੀ ਹਜ਼ਾਰ ਡਾਲਰ ਦਾ ਭੁਗਤਾਨ ਕਰਨ ਵਾਲੇ ਵਿਦੇਸ਼ੀ ਕਾਮੇ, ਭਾਵ ਭਾਰਤੀ ਕਾਮੇ ਨੂੰ ਟ੍ਰਿਬਿਊਨਲ ਨੇ ਇੱਕ ਲੱਖ ਪੰਦਰਾਂ ਹਜ਼ਾਰ ਡਾਲਰ ਦਾ ਇਨਾਮ ਦਿੱਤਾ ਹੈ। ਭਾਰਤ ਤੋਂ ਆਏ ਇਸ ਵਰਕਰ ਨੇ ਰਿਚਮੰਡ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਏਜੇ ਬॉਇਲਰ ਟਰੱਕ ਰਿਪੇਅਰ ਦੇ ਮਾਲਕ ਨੂੰ ਮਕੈਨਿਕ ਵਜੋਂ ਨੌਕਰੀ ਤੇ ਰੱਖਣ ਲਈ ਪੈਸੇ ਦਿੱਤੇ ਸੀ। ਉਹਨੇ ਕਿਹਾ ਸੀ ਕਿ ਨਾ ਤਾਂ ਉਸ ਨੂੰ ਓਵਰਟਾਈਮ ਮਿਲਿਆ ਤੇ ਨਾ ਹੀ ਉਸ ਨੂੰ ਛੁੱਟੀਆਂ ਦੇ ਪੈਸੇ ਮਿਲੇ ਨੇ। ਜਦੋਂ ਉਹਨੇ ਕੇਸ ਕੀਤਾ ਤਾਂ ਉਸ ਨੂੰ ਲੱਖਾਂ ਦਾ ਇਨਾਮ ਮਿਲਿਆ। ਭਾਰਤ ਦੇ ਇੱਕ ਕਾਮੇ, ਜਿਸ ਨੇ ਦਾਅਵਾ ਕੀਤਾ ਹੈ ਕਿ ਉਸ ਨੂੰ ਰਿਚਮੰਡ, ਬ੍ਰਿਟਿਸ਼ ਕੋਲੰਬੀਆ 'ਚ ਇੱਕ ਟਰੱਕ ਮੁਰੰਮਤ ਕੰਪਨੀ 'ਚ ਨੌਕਰੀ ਪ੍ਰਾਪਤ ਕਰਨ ਲਈ ਪੱਚੀ ਹਜ਼ਾਰ ਡਾਲਰ ਦਾ ਭੁਗਤਾਨ ਕਰਨਾ ਪਿਆ, ਜਿੱਥੇ ਉਸ ਨੂੰ ਘੱਟ ਤਨਖਾਹ ਦਿੱਤੀ ਗਈ। ਉਸ ਨੂੰ ਬੀਸੀ ਰੁਜ਼ਗਾਰ ਮਿਆਰ ਟ੍ਰਿਬਿਊਨਲ ਦੁਆਰਾ ਇੱਕ ਲੱਖ ਪੰਦਰਾਂ ਹਜ਼ਾਰ ਪੰਜ ਸੌ ਚੁਹੱਤਰ ਡਾਲਰ ਦਾ ਇਨਾਮ ਦਿੱਤਾ ਗਿਆ ਹੈ। ਇਸ ਨਿਰਧਾਰਨ ਨੇ ਰਿਚਮੰਡ, ਬ੍ਰਿਟਿਸ਼ ਕੋਲੰਬੀਆ ਦੇ ਏਜੇ ਬੋਇਲ ਟਰੱਕ ਰਿਪੇਅਰ ਲਿਮਟਿਡ ਦੇ ਓਵਰਟਾਈਮ ਦੇ ਬਕਾਇਆ ਪੈਸੇ ਦੀ ਵੀ ਗਣਨਾ ਕੀਤੀ, ਜਿਸ 'ਚ ਕਾਨੂੰਨੀ ਛੁੱਟੀਆਂ ਅਤੇ ਛੁੱਟੀਆਂ ਦੀ ਤਨਖਾਹ ਸ਼ਾਮਿਲ ਹੈ ਜੋ ਉਸ ਨੂੰ ਕਦੇ ਨਹੀਂ ਮਿਲੀ ਅਤੇ ਨਾਲ ਹੀ ਇਕੱਠਾ ਹੋਇਆ ਵਿਆਜ ਵੀ ਸ਼ਾਮਿਲ ਹੈ। ਆਪਣੇ ਸੱਤਰ ਪੰਨਿਆਂ ਦੇ ਨਿਰਣੇ 'ਚ ਰੁਜ਼ਗਾਰ ਮਿਆਰਾਂ ਦੇ ਨਿਰਦੇਸ਼ਕ ਦੀ ਪ੍ਰਤੀਨਿਧੀ ਸ਼ੈਨਨ ਕੌਰਗਨ ਵਿਸਥਾਰ 'ਚ ਦੱਸਦੀ ਹੈ ਕਿ ਕਿਵੇਂ ਸਿੰਘ ਮਾਰਚ ਦੋ ਹਜ਼ਾਰ ਅਠਾਰਾਂ 'ਚ ਕੈਨੇਡਾ 'ਚ ਵਿਜ਼ਟਰ ਵੀਜ਼ੇ ਤੇ ਪਹੁੰਚਿਆ, ਇਸ ਤੋਂ ਪਹਿਲਾਂ ਕਿ ਉਹ ਕੈਨੇਡਾ 'ਚ ਰਹਿਣਾ ਚਾਹੁੰਦਾ ਸੀ। ਸਿੰਘ ਦੇ ਚਚੇਰੇ ਭਰਾ ਨੇ ਉਸ ਨੂੰ ਏਜੇ ਬੋਇਲ ਟਰੱਕ ਰਿਪੇਅਰ ਲਿਮਟਿਡ ਦੇ ਇਕਲੌਤੇ ਡਾਇਰੈਕਟਰ ਸਰਬਪ੍ਰੀਤ ਬੋਇਲ ਨਾਲ ਸੰਪਰਕ ਕਰਵਾਇਆ। ਕੰਪਨੀ ਕੋਲ ਇੱਕ ਮਕੈਨਿਕ ਲਈ ਨੌਕਰੀ ਦੀ ਖਾਲੀ ਥਾਂ ਸੀ ਤੇ ਹਾਲ ਹੀ ਵਿੱਚ ਇੱਕ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣ ਪ੍ਰਾਪਤ ਕੀਤਾ ਸੀ, ਜਿਸ ਨਾਲ ਇਸ ਨੂੰ ਟਰੱਕ ਅਤੇ ਟਰਾਂਸਪੋਰਟ ਮਕੈਨਿਕ ਵਜੋਂ ਚਾਰ ਅਸਥਾਈ ਵਿਦੇਸ਼ੀ ਕਾਮਿਆਂ ਨੂੰ ਨਿਯੁਕਤ ਕਰਨ ਦੀ ਇਜਾਜ਼ਤ ਮਿਲੀ ਸੀ। ਸਿੰਘ ਨੇ ਬੋਇਲ ਨਾਲ ਇੱਕ ਰੁਜ਼ਗਾਰ ਇਕਰਾਰਨਾਮੇ ਤੇ ਦਸਤਖਤ ਕੀਤੇ ਤੇ ਫਿਰ ਇੱਕ ਮਹੀਨੇ ਲਈ ਭਾਰਤ ਵਾਪਸ ਆ ਗਿਆ। ਕੈਨੇਡਾ ਵਾਪਸ ਆਉਣ ਤੇ ਉਸਨੇ ਸਰਹੱਦ ਤੇ ਵਰਕ ਪਰਮਿਟ ਪ੍ਰਾਪਤ ਕੀਤਾ ਅਤੇ ਜੁਲਾਈ ਦੋ ਹਜ਼ਾਰ ਅਠਾਰਾਂ 'ਚ ਕੰਪਨੀ 'ਚ ਕੰਮ ਕਰਨਾ ਸ਼ੁਰੂ ਕਰ ਦਿੱਤਾ। ਉਸਨੇ ਅਕਤੂਬਰ ਦੋ ਹਜ਼ਾਰ ਉੱਨੀ 'ਚ ਨੌਕਰੀ ਛੱਡ ਦਿੱਤੀ। ਸਿੰਘ ਨੇ ਦੋਸ਼ ਲਾਇਆ ਹੈ ਕਿ ਉਸ ਨੂੰ ਆਪਣੀ ਨੌਕਰੀ ਸੁਰੱਖਿਅਤ ਕਰਨ ਲਈ ਬੋਇਲ ਨੂੰ ਪੱਚੀ ਹਜ਼ਾਰ ਡਾਲਰ ਦੇਣੇ ਪਏ। ਉਸ ਦਾ ਦਾਅਵਾ ਹੈ ਕਿ ਦਸ ਹਜ਼ਾਰ ਡਾਲਰ ਦੀ ਪਹਿਲੀ ਕਿਸ਼ਤ ਨਕਦ ਦਿੱਤੀ ਗਈ ਸੀ, ਬਾਕੀ ਪੰਦਰਾਂ ਹਜ਼ਾਰ ਡਾਲਰ ਸਿੰਘ ਦੇ ਚਚੇਰੇ ਭਰਾ ਦੁਆਰਾ ਲਿਖੇ ਚੈੱਕਾਂ ਰਾਹੀਂ ਪ੍ਰਦਾਨ ਕੀਤੇ ਗਏ ਸਨ ਤੇ ਬੋਇਲ ਦੇ ਇੱਕ ਦੋਸਤ ਨੂੰ ਦਿੱਤੇ ਗਏ ਸਨ। ਰੁਜ਼ਗਾਰ ਮਿਆਰ ਕਾਨੂੰਨ ਕਹਿੰਦਾ ਹੈ ਕਿ ਕਿਸੇ ਵਿਅਕਤੀ ਨੂੰ ਰੁਜ਼ਗਾਰ ਦੀ ਮੰਗ ਕਰਨ ਵਾਲੇ ਵਿਅਕਤੀ ਤੋਂ ਸਿੱਧੇ ਜਾਂ ਅਸਿੱਧੇ ਤੌਰ ਤੇ ਰੁਜ਼ਗਾਰ ਲਈ ਭੁਗਤਾਨ ਦੀ ਬੇਨਤੀ ਨਹੀਂ ਕਰਨੀ ਚਾਹੀਦੀ, ਚਾਰਜ ਨਹੀਂ ਕਰਨਾ ਚਾਹੀਦਾ ਜਾਂ ਕੁਝ ਵੀ ਪ੍ਰਾਪਤ ਨਹੀਂ ਕਰਨਾ ਚਾਹੀਦਾ। ਸਿੰਘ ਦੇ ਹੱਕ 'ਚ ਫੈਸਲਾ ਸੁਣਾਉਂਦੇ ਹੋਏ ਕੌਰਗਨ ਨੇ ਪਾਇਆ ਕਿ ਬੋਇਲ ਅਤੇ ਉਸ ਦੇ ਵਕੀਲ ਪੀੜਿੰਦਰਪਾਲ ਸਿੰਘ ਸਹੋਤਾ ਦੋਵੇਂ ਹੀ ਆਪਣੀਆਂ ਦਲੀਲਾਂ 'ਚ ਭਰੋਸੇਯੋਗ ਨਹੀਂ ਹਨ।
ਉਹਨਾਂ ਨੇ ਫੈਸਲੇ ਦੇ ਵੱਖ-ਵੱਖ ਹਿੱਸਿਆਂ 'ਚ ਆਪਣੇ ਸਬੂਤ ਅਤੇ ਆਚਰਣ ਨੂੰ ਰੁਕਾਵਟ ਵਾਲਾ, ਗੈਰ ਪੇਸ਼ੇਵਰ ਤੇ ਅਸੰਗਤ ਦੱਸਿਆ ਹੈ। ਬੋਇਲ ਦੀ ਗਵਾਹੀ ਮੁੱਖ ਮੁੱਦਿਆਂ ਤੇ ਵਿਰੋਧੀ ਸੀ। ਜਦੋਂ ਉਹਨਾਂ ਨੂੰ ਆਪਣੇ ਦਾਅਵਿਆਂ ਦੇ ਨਕਾਰਾਤਮਕ ਪ੍ਰਭਾਵਾਂ ਦਾ ਸਾਹਮਣਾ ਕਰਨਾ ਪਿਆ ਤਾਂ ਉਹਨਾਂ ਨੇ ਆਪਣੇ ਸਬੂਤ ਬਦਲ ਦਿੱਤੇ। ਉਹਨਾਂ ਦੇ ਕੁਝ ਦਾਅਵੇ ਪਹਿਲੀ ਨਜ਼ਰੇ ਅਵਿਸ਼ਵਾਸਯੋਗ ਸਨ। ਉਹਨਾਂ ਦੇ ਕੁਝ ਦਾਅਵੇ ਏਜੇ ਬੋਇਲ ਦੇ ਆਪਣੇ ਦਸਤਾਵੇਜ਼ੀ ਸਬੂਤਾਂ ਦੇ ਉਲਟ ਸਨ। ਨਿਰਣੇ 'ਚ ਕਿਹਾ ਗਿਆ ਕਿ ਮੈਨੂੰ ਲੱਗਦਾ ਹੈ ਕਿ ਮਿਸਟਰ ਬੋਇਲ ਇੱਕ ਭਰੋਸੇਯੋਗ ਗਵਾਹ ਨਹੀਂ ਸਨ। ਜਿੱਥੇ ਉਹਨਾਂ ਦੀ ਗਵਾਹੀ ਮਿਸਟਰ ਸਿੰਘ ਦੀ ਗਵਾਹੀ ਨਾਲ ਮੈਚ ਨਹੀਂ ਕਰਦੀ, ਉਹ ਮਿਸਟਰ ਸਿੰਘ ਦੀ ਗਵਾਹੀ ਨੂੰ ਤਰਜੀਹ ਦੇ ਰਹੇ ਸਨ। ਕਾਰਵਾਈ ਦੌਰਾਨ ਸਿੰਘ ਨੇ ਆਪਣੀ ਨੌਕਰੀ ਦੌਰਾਨ ਕਿੰਨੇ ਦਿਨ ਤੇ ਕਿੰਨੇ ਘੰਟੇ ਕੰਮ ਕੀਤਾ ਹੈ, ਇਸ ਬਾਰੇ ਵਿਰੋਧੀ ਸਬੂਤ ਪੇਸ਼ ਕੀਤੇ ਗਏ। ਦੋਵਾਂ ਧਿਰਾਂ ਨੇ ਇੱਕ ਦੂਜੇ ਦੇ ਰਿਕਾਰਡਾਂ ਨੂੰ ਜਾਅਲੀ ਬਣਾਉਣ ਦਾ ਦੋਸ਼ ਲਾਇਆ। ਕੌਰਗਨ ਨੇ ਅੰਤ ਵਿੱਚ ਸਿੰਘ ਦੇ ਬਿਆਨ ਦਾ ਪੱਖ ਲਿਆ, ਜਦੋਂ ਉਸ ਦੇ ਵਕੀਲ Jonathan Brown, migrant workers centre ਦੇ ਕਾਨੂੰਨੀ ਨਿਰਦੇਸ਼ਕ ਦੁਆਰਾ ਲਿਆਂਦੇ ਗਏ ਇੱਕ ਦਸਤਾਵੇਜ਼ ਮਾਹਰ ਨੇ ਬੋਇਲ ਦੇ ਰਿਕਾਰਡਾਂ ਨੂੰ ਸ਼ੱਕੀ ਪਾਇਆ। ਬੋਇਲ ਨੇ ਦਾਅਵਾ ਕੀਤਾ ਸੀ ਕਿ ਮੁੱਦਾ ਇੱਕ ਸਪਾਇਰਲ ਨੋਟਬੁੱਕ ਜਾਂ ਰਜਿਸਟਰ ਸੀ, ਜਿੱਥੇ ਕਰਮਚਾਰੀ ਆਪਣੇ ਰੋਜ਼ਾਨਾ ਦੇ ਘੰਟਿਆਂ ਨੂੰ ਰਿਕਾਰਡ ਕਰਦੇ ਸਨ ਤੇ ਦਸਤਖਤ ਕਰਦੇ ਸਨ। ਹਾਲਾਂਕਿ ਮਾਹਰ ਨੇ ਇਹ ਸਿੱਟਾ ਕੱਢਿਆ ਹੈ ਕਿ ਰਜਿਸਟਰ ਵਿੱਚ ਸਿੰਘ ਦੇ ਦਸਤਖਤ ਅਸਲੀ ਨਹੀਂ ਸਨ ਅਤੇ ਸਾਰੀਆਂ ਐਂਟਰੀਆਂ ਇੱਕ ਵਿਅਕਤੀ ਦੁਆਰਾ ਲਿਖੀਆਂ ਗਈਆਂ ਸਨ, ਕਈ ਲੋਕਾਂ ਦੁਆਰਾ ਨਹੀਂ। ਸਰਕਾਰੀ ਮੀਡੀਆ ਨੇ ਟਿੱਪਣੀ ਲਈ ਬੋਇਲ ਨਾਲ ਸੰਪਰਕ ਕੀਤਾ, ਪਰ ਇਹ ਖਬਰ ਮੀਡੀਆ ਦੇ ਵਿੱਚ ਪ੍ਰਕਾਸ਼ਿਤ ਹੋਣ ਤੱਕ ਬੋਇਲ ਨੇ ਕਿਸੇ ਤਰ੍ਹਾਂ ਦਾ ਕੋਈ ਜਵਾਬ ਨਹੀਂ ਸੀ ਦਿੱਤਾ। ਬਕਾਇਆ ਰਕਮ ਦਾ ਹਿਸਾਬ ਲਗਾਉਣ ਵੇਲੇ ਇਸ ਨਿਰਧਾਰਨ ਨੇ ਸਿੰਘ ਨੂੰ ਨੌਕਰੀ ਪ੍ਰਾਪਤ ਕਰਨ ਲਈ ਅਦਾ ਕੀਤੇ ਪੱਚੀ ਹਜ਼ਾਰ ਡਾਲਰ ਵਿੱਚੋਂ ਸਿਰਫ ਪੰਦਰਾਂ ਹਜ਼ਾਰ ਡਾਲਰ ਦਿੱਤੇ। ਕੌਰਗਨ ਨੇ ਕਿਹਾ ਹੈ ਕਿ ਉਹ ਦਸ ਹਜ਼ਾਰ ਡਾਲਰ ਦੀ ਨਕਦੀ ਸ਼ਾਮਿਲ ਨਹੀਂ ਕਰ ਸਕਦੀ, ਕਿਉਂਕਿ ਉਹ ਭੁਗਤਾਨ ਟ੍ਰਿਬਿਊਨਲ ਦੁਆਰਾ ਵਿਚਾਰੇ ਗਏ ਰਿਕਵਰੀ ਪੀਰੀਅਡ ਤੋਂ ਬਾਹਰ ਸੀ। ਬੰਦੋਬਸਤ ਇਸ ਤਰ੍ਹਾਂ ਵੰਡਿਆ ਗਿਆ ਹੈ ਕਿ ਮਜ਼ਦੂਰੀ ਦੇ ਚੌਵੀ ਹਜ਼ਾਰ ਬੱਤੀ ਡਾਲਰ, ਓਵਰਟਾਈਮ ਦੇ ਚੁਤਾਲੀ ਹਜ਼ਾਰ ਦੋ ਸੌ ਛਪੰਜਾ ਡਾਲਰ, ਕਾਨੂੰਨੀ ਛੁੱਟੀਆਂ ਦੀ ਤਨਖਾਹ ਦੇ ਪੱਚੀ ਸੌ ਪੰਜ ਡਾਲਰ, ਸਾਲਾਨਾ ਛੁੱਟੀਆਂ ਦੀ ਤਨਖਾਹ ਦੇ ਪੰਤਾਲੀ ਸੌ ਪਚਾਸੀ ਡਾਲਰ, ਸੇਵਾ ਦੀ ਲੰਬਾਈ ਦੇ ਮੁਆਵਜ਼ੇ ਦੇ ਤੇਈ ਸੌ ਡਾਲਰ ਤੇ ਰੁਜ਼ਗਾਰ ਪ੍ਰਾਪਤ ਕਰਨ ਲਈ ਫੀਸ ਦੇ ਪੰਦਰਾਂ ਹਜ਼ਾਰ ਡਾਲਰ ਤੇ ਇਕੱਠੇ ਹੋਏ ਵਿਆਜ ਦੇ ਬਾਈ ਹਜ਼ਾਰ ਅੱਠ ਸੌ ਚੁਰਾਨਵੇਂ ਡਾਲਰ। ਏਜੇ ਬੋਇਲ ਟਰੱਕ ਰਿਪੇਅਰ ਨੂੰ ਰੁਜ਼ਗਾਰ ਮਿਆਰ ਐਕਟ ਦੀਆਂ ਅੱਠ ਵੱਖ-ਵੱਖ ਉਲੰਘਣਾਵਾਂ ਲਈ ਕੁੱਲ ਚਾਰ ਹਜ਼ਾਰ ਡਾਲਰ ਦੇ ਲਾਜ਼ਮੀ ਪ੍ਰਸ਼ਾਸਕੀ ਜੁਰਮਾਨੇ ਦਾ ਮੁਲਾਂਕਣ ਵੀ ਕੀਤਾ ਗਿਆ ਸੀ। ਸਿੰਘ ਦੀਆਂ ਸ਼ਿਕਾਇਤਾਂ ਦਾ ਅਸਲ 'ਚ ਦੋ ਹਜ਼ਾਰ ਤੇਈ 'ਚ ਰੁਜ਼ਗਾਰ ਮਿਆਰ ਟ੍ਰਿਬਿਊਨਲ ਦੁਆਰਾ ਫੈਸਲਾ ਕੀਤਾ ਗਿਆ ਸੀ। ਉਸ ਸਮੇਂ ਕੰਪਨੀ ਨੂੰ ਉਸ ਨੂੰ ਤਨਖਾਹ ਵਿੱਚ ਇਕੱਤੀ ਸੌ ਉਣੰਜਾ ਡਾਲਰ ਅਤੇ ਪ੍ਰਬੰਧਕੀ ਜੁਰਮਾਨੇ 'ਚ ਦੋ ਹਜ਼ਾਰ ਡਾਲਰ ਦਾ ਭੁਗਤਾਨ ਕਰਨ ਦਾ ਹੁਕਮ ਦਿੱਤਾ ਗਿਆ ਸੀ। ਹਾਲਾਂਕਿ ਸਿੰਘ ਨੇ ਦੋ ਹਜ਼ਾਰ ਚੌਵੀ 'ਚ ਇਸ ਫੈਸਲੇ ਵਿਰੁੱਧ ਸਫਲਤਾਪੂਰਵਕ ਅਪੀਲ ਕੀਤੀ ਤੇ ਇਸ ਨੂੰ ਦੂਜੀ ਜਾਂਚ ਲਈ ਵਾਪਸ ਭੇਜ ਦਿੱਤਾ ਗਿਆ। ਕੈਨੇਡਾ 'ਚ ਇਮੀਗ੍ਰੇਸ਼ਨ ਸੰਘਰਸ਼ ਤੋਂ ਬਾਅਦ ਓਨਟਾਰੀਓ ਦੀ ਨਰਸ ਫਿਲੀਪੀਨਜ਼ ਵਾਪਸ ਚਲੀ ਗਈ ਹੈ। ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਇੱਕ ਵੱਡੀ ਸਮੱਸਿਆ ਬਣ ਕੇ ਉੱਭਰ ਰਹੀ ਹੈ। ਇਮੀਗ੍ਰੇਸ਼ਨ ਦੇ ਵਿੱਚ ਆਏ ਬਹੁਤ ਸਾਰੇ ਅਜਿਹੇ ਲੋਕ ਜੋ ਵੱਖ-ਵੱਖ ਨੌਕਰੀਆਂ ਕਰ ਰਹੇ ਨੇ, ਉਹਨਾਂ ਨੂੰ ਹੁਣ ਵਾਪਸ ਆਪਣੇ ਮੁਲਕ ਜਾਣਾ ਪੈ ਰਿਹਾ। ਅਜਿਹੇ ਦੇ ਵਿੱਚ ਓਨਟਾਰੀਓ ਦੀ ਇੱਕ ਨਰਸ ਜੋ ਫਿਲੀਪੀਨਜ਼ ਤੋਂ ਆਈ ਸੀ, ਉਸ ਨੂੰ ਵੀ ਆਪਣੇ ਦੇਸ਼ ਵਾਪਸ ਜਾਣਾ ਪਿਆ। ਉਹਦਾ ਕਹਿਣਾ ਹੈ ਕਿ ਕੈਨੇਡਾ ਨਰਸਾਂ ਦੀ ਤੇ ਡਾਕਟਰਾਂ ਦੀ ਘਾਟ ਦੇ ਨਾਲ ਜੂਝ ਰਿਹਾ ਹੈ। ਅਜਿਹੇ ਦੇ ਵਿੱਚ ਜੋ ਸਥਿਤੀ ਸੀ, ਉਸ ਨੂੰ ਆਪਣੇ ਮੁਲਕ ਵਾਪਸ ਭੇਜਣ ਤੇ ਮਜਬੂਰ ਕਰ ਰਹੀ ਸੀ, ਪਰ ਉਸ ਨੂੰ ਓਨਟਾਰੀਓ ਦੇ ਮਰੀਜ਼ਾਂ ਤੇ ਤਰਸ ਆ ਰਿਹਾ ਹੈ ਕਿ ਇਸ ਨਰਸਾਂ ਤੇ ਡਾਕਟਰਾਂ ਦੀ ਘਾਟ ਕਰਕੇ ਲੋਕਾਂ ਦਾ ਇਲਾਜ ਹੁਣ ਕਰੇਗਾ ਕੌਣ।
ਟੋਰਾਂਟੋ ਦੀ ਇੱਕ ਨਰਸ ਦੇ ਕੈਨੇਡੀਅਨ ਸੁਪਨੇ ਦੇ ਅੰਤ ਨੂੰ ਦਰਸਾਉਣ ਲਈ ਸਿਰਫ ਦੋ ਵੱਡੇ ਸਮਾਨ ਦੇ ਟੁਕੜੇ ਬਚੇ ਨੇ ਤੇ ਘੱਟੋ-ਘੱਟ ਹੁਣ ਵਾਸਤੇ। ਜੌਨ, ਜਿਸ ਦਾ ਅਸਲੀ ਨਾਮ ਉਸ ਦੀ ਇਮੀਗ੍ਰੇਸ਼ਨ ਸਥਿਤੀ ਕਰਕੇ ਗੁਪਤ ਰੱਖਿਆ ਗਿਆ ਹੈ, ਦੇਸ਼ ਦੀ ਕਮਜ਼ੋਰ ਸਿਹਤ ਪ੍ਰਣਾਲੀ 'ਚ ਕੰਮ ਕਰਨ ਤੋਂ ਬਾਅਦ ਕੈਨੇਡਾ 'ਚ ਆਪਣੀ ਜ਼ਿੰਦਗੀ ਦਾ ਪ੍ਰਬੰਧ ਕਰ ਰਹੀ ਹੈ। ਉਸ ਦਾ ਇੱਕ ਬੈੱਡਰੂਮ ਵਾਲਾ ਅਪਾਰਟਮੈਂਟ ਲਗਭਗ ਖਾਲੀ ਹੈ। ਉਸਨੇ ਪਹਿਲਾਂ ਹੀ ਆਪਣਾ ਟੈਲੀਵਿਜ਼ਨ ਵੇਚ ਦਿੱਤਾ ਸੀ। ਡਾਈਨਿੰਗ ਸੈੱਟ ਖਰੀਦਦਾਰ ਦੁਆਰਾ ਖਰੀਦਣ ਦੀ ਉਡੀਕ ਕੀਤੀ ਜਾ ਰਹੀ ਹੈ। ਓਮਨੀ ਨਿਊਜ਼ ਦੇ ਨਾਲ ਗੱਲ ਕਰਦੇ ਹੋਏ ਜੌਨ ਨੇ ਟੋਰਾਂਟੋ ਦੇ ਇੱਕ ਹਸਪਤਾਲ 'ਚ ਲਗਭਗ ਦੋ ਸਾਲ ਕੰਮ ਕਰਨ, ਦੂਜਿਆਂ ਦੀ ਦੇਖਭਾਲ ਕਰਨ ਤੇ ਇਹ ਨਹੀਂ ਜਾਣਦੇ ਹੋਏ ਕਿ ਅੰਤ ਵਿੱਚ ਉਹ ਲੋੜਵੰਦ ਹੀ ਰਹੇਗੀ, ਇਹਨਾਂ ਗੱਲਾਂ ਨੂੰ ਸਾਂਝਾ ਕੀਤਾ। ਜੌਨ ਦੋ ਹਜ਼ਾਰ ਇੱਕੀ 'ਚ ਇੱਕ ਅੰਤਰਰਾਸ਼ਟਰੀ ਵਿਦਿਆਰਥੀ ਵਜੋਂ ਕੈਨੇਡਾ ਆਈ ਸੀ। ਉਸਨੇ ਦੋ ਹਜ਼ਾਰ ਤੇਈ ਵਿੱਚ ਓਨਟਾਰੀਓ 'ਚ ਇੱਕ ਰਜਿਸਟਰਡ ਨਰਸ ਵਜੋਂ ਆਪਣਾ ਲਾਇਸੈਂਸ ਪ੍ਰਾਪਤ ਕੀਤਾ ਤੇ ਸੂਬੇ ਦੇ ਸਿਹਤ ਸੰਭਾਲ ਪ੍ਰਣਾਲੀ 'ਚ ਨਰਸਾਂ ਦੀ ਘਾਟ ਨੂੰ ਪੂਰਾ ਕਰਨ 'ਚ ਮਦਦ ਕੀਤੀ। ਉਹਨੇ ਕਿਹਾ ਹੈ ਕਿ ਉਹ ਬਹੁਤ ਸਾਰੇ ਲੋਕਾਂ ਨੂੰ ਵੇਖ ਰਹੀ ਸੀ, ਖਾਸ ਕਰਕੇ ਐਮਰਜੈਂਸੀ ਰੂਮ ਵਿੱਚ ਘੱਟੋ-ਘੱਟ ਛੇ ਤੋਂ ਅੱਠ ਘੰਟੇ ਉਡੀਕ ਕਰਦੇ ਮਰੀਜ਼ਾਂ ਨੂੰ, ਉਸ ਸਮੇਂ ਤੱਕ ਜਦੋਂ ਤੱਕ ਦਾਖਲ ਹੋਣ ਤੇ ਉਹਨਾਂ ਦੀ ਹਾਲਤ ਪਹਿਲਾਂ ਹੀ ਵਿਗੜ ਨਾ ਜਾਵੇ। ਜੌਨ ਕਹਿੰਦੀ ਹੈ ਕਿ ਉਸਨੇ ਕੈਨੇਡਾ 'ਚ ਰਹਿਣਾ ਚੁਣਿਆ ਕਿਉਂਕਿ ਉਸਨੂੰ ਲੱਗਦਾ ਸੀ ਨਰਸਾਂ ਜਾਂ ਸਿਹਤ ਸੰਭਾਲ ਪ੍ਰਦਾਤਾਵਾਂ ਦੀ ਮੰਗ ਜ਼ਿਆਦਾ ਹੈ। ਉਹ ਸਿਸਟਮ 'ਚ ਕੰਮ ਕਰਦੇ ਸਮੇਂ ਇਸ ਗੱਲ ਤੇ ਵਿਸ਼ਵਾਸ ਕਰਦੀ ਸੀ ਜਦ ਤੱਕ ਉਸਨੂੰ ਉਸਦੀ ਸਥਾਈ ਨਿਵਾਸ ਅਰਜ਼ੀ ਲਈ ਇਨਕਾਰ ਪੱਤਰ ਨਹੀਂ ਮਿਲਿਆ। ਉਹਨੇ ਕਿਹਾ ਹੈ ਕਿ ਉਸ ਵਾਸਤੇ ਬਹੁਤ ਦੁਖਦਾਈ ਸੀ ਕਿਉਂਕਿ ਉਸਨੂੰ ਸ਼ਾਮ ਪੰਜ ਵਜੇ ਦੇ ਕਰੀਬ ਇੱਕ ਈਮੇਲ ਮਿਲੀ ਤੇ ਉਸ ਵੇਲੇ ਉਹ ਆਪਣੀ ਜੌਬ ਤੇ ਸੀ। ਇਹ ਉਸ ਕੈਨੇਡੀਅਨ ਸੁਪਨੇ ਤੋਂ ਬਹੁਤ ਦੂਰ ਸੀ ਜੋ ਉਸਨੇ ਆਪਣੇ ਲਈ ਬਣਾਇਆ ਸੀ। ਉਹ ਕਹਿੰਦੀ ਹੈ ਕਿ ਉਹ ਨਾ ਸਿਰਫ ਕੈਨੇਡਾ 'ਚ ਆਪਣੇ ਛੱਡੇ ਜਾ ਰਹੇ ਪੇਸ਼ੇ ਲਈ, ਸਗੋਂ ਦੇਸ਼ ਦੇ ਉਹਨਾਂ ਮਰੀਜ਼ਾਂ ਲਈ ਵੀ ਬਹੁਤ ਦੁਖੀ ਹੈ ਜਿਨ੍ਹਾਂ ਦੀਆਂ ਜ਼ਰੂਰਤਾਂ ਨੂੰ ਚੰਗੀ ਤਰ੍ਹਾਂ ਜਾਣਦੀ ਸੀ। Immigration, Refugees and Citizenship Canada ਨੇ ਐਕਸਪ੍ਰੈਸ ਐਂਟਰੀ ਸਿਸਟਮ ਦੇ ਤਹਿਤ ਜੌਨ ਦੀ ਸਥਾਈ ਨਿਵਾਸ ਅਰਜ਼ੀ ਨੂੰ ਰੱਦ ਕਰ ਦਿੱਤਾ ਹੈ। I R C C ਨੇ ਫਰਵਰੀ 'ਚ ਜੌਨ ਦੇ ਵਰਕ ਪਰਮਿਟ ਲਈ ਐਕਸਟੈਂਸ਼ਨ ਨੂੰ ਵੀ ਰੱਦ ਕਰ ਦਿੱਤਾ ਹੈ। ਇਸ ਦੇ ਨਤੀਜੇ ਵਜੋਂ ਜੌਨ ਨੇ ਆਪਣਾ ਇਮੀਗ੍ਰੇਸ਼ਨ ਦਰਜਾ ਗਵਾ ਦਿੱਤਾ ਹੈ ਤੇ ਇੱਕ ਗੈਰ ਸਟੇਟਸ ਪ੍ਰਵਾਸੀ ਹੋਣ ਦੇ ਨਾਤੇ ਉਹ ਹੁਣ ਦੇਸ਼ 'ਚ ਕੰਮ ਨਹੀਂ ਕਰ ਸਕਦੀ। ਓਮਨੀ ਨਿਊਜ਼ ਨੂੰ ਦਿਖਾਏ ਗਏ ਤੇ ਸਮੀਖਿਆ ਕੀਤੇ ਗਏ ਪੱਤਰ 'ਚ ਜੌਨ ਦੀ ਪੀਆਰ ਅਰਜ਼ੀ ਨੂੰ ਇਸ ਲਈ ਰੱਦ ਕਰ ਦਿੱਤਾ ਗਿਆ ਹੈ ਕਿਉਂਕਿ ਇਮੀਗ੍ਰੇਸ਼ਨ ਅਧਿਕਾਰੀ ਨੂੰ ਯਕੀਨ ਨਹੀਂ ਸੀ ਕਿ ਉਹ ਲੋੜੀਂਦੇ ਇੱਕ ਸਾਲ ਦੇ ਹੁਨਰਮੰਦ ਕੈਨੇਡੀਅਨ ਕੰਮ ਦੇ ਤਜਰਬੇ ਨੂੰ ਪੂਰਾ ਕਰਦੀ ਹੈ। ਅਧਿਕਾਰੀ ਇਸ ਗੱਲ ਤੋਂ ਵੀ ਸੰਤੁਸ਼ਟ ਨਹੀਂ ਸੀ ਕਿ ਜੌਨ ਨੇ ਆਪਣੇ ਰੁਜ਼ਗਾਰ ਲਈ ਐਲਾਨੇ ਮੁੱਖ ਫਰਜ਼ਾਂ ਨੂੰ ਨਿਭਾਇਆ ਹੈ। I R C C the website ਦੇ ਅਨੁਸਾਰ ਪ੍ਰਕਿਰਿਆ 'ਚ ਲਗਭਗ ਇੱਕੀ ਮਹੀਨੇ ਲੱਗ ਸਕਦੇ ਨੇ। ਅੰਤਰਰਾਸ਼ਟਰੀ ਪੱਧਰ ਦੇ ਸਿੱਖਿਅਤ ਨਰਸਾਂ ਲਈ ਇੱਕ ਵਕਾਲਤ ਸਮੂਹ Integrated Filipino Canadian Nurse Association ਦੇ ਅਨੁਸਾਰ ਜੌਨ ਦਾ ਤਜਰਬਾ ਵਿਦੇਸ਼ੀ ਸਿਖਲਾਈ ਪ੍ਰਾਪਤ ਨਰਸਾਂ ਦੀਆਂ ਬਹੁਤ ਸਾਰੀਆਂ ਕਹਾਣੀਆਂ 'ਚੋਂ ਇੱਕ ਹੈ ਜਿਨ੍ਹਾਂ ਨੇ ਓਨਟਾਰੀਓ 'ਚ ਆਪਣਾ ਨਰਸਿੰਗ ਲਾਇਸੈਂਸ ਪ੍ਰਾਪਤ ਕੀਤਾ, ਪਰ ਇਮੀਗ੍ਰੇਸ਼ਨ ਸਥਿਤੀ ਗੁਆਉਣ ਕਾਰਨ ਉਹਨਾਂ ਕੋਲ ਫਿਲੀਪੀਨਜ਼ ਵਾਪਸ ਜਾਣ ਜਾਂ ਕਿਸੇ ਹੋਰ ਸੂਬੇ 'ਚ ਜਾਣ ਤੋਂ ਇਲਾਵਾ ਕੋਈ ਚਾਰਾ ਨਹੀਂ ਸੀ। ਇਮੀਗ੍ਰੇਸ਼ਨ ਵਕੀਲ ਲੂ ਜੈਨਸਨ ਡੰਗਜ਼ਾਲਨ ਕਹਿੰਦੇ ਨੇ ਕਿ ਕੈਨੇਡਾ 'ਚ ਇਮੀਗ੍ਰੇਸ਼ਨ ਦੇ ਮਾਮਲੇ ਵਿੱਚ ਇੱਕ ਸਥਿਤੀ ਤੋਂ ਦੂਜੀ ਸਥਿਤੀ 'ਚ ਤਬਦੀਲੀ ਸਭ ਤੋਂ ਘਾਤਕ ਜਾਲਾਂ 'ਚੋਂ ਇੱਕ ਹੈ। ਨਰਸਾਂ ਦੇ ਵਕੀਲ ਹਸਪਤਾਲਾਂ ਅਤੇ ਸਿਹਤ ਸੰਭਾਲ ਕਰਮਚਾਰੀਆਂ ਦੇ ਹੋਰ ਮਾਲਕਾਂ ਨੂੰ ਸੱਦਾ ਦੇ ਰਹੇ ਨੇ ਕਿ ਉਹ ਅੰਤਰਰਾਸ਼ਟਰੀ ਪੱਧਰ ਤੇ ਸਿੱਖਿਅਤ ਨਰਸਾਂ ਦੀ ਭਾਈਚਾਰੇ ਵਿੱਚ ਮਹੱਤਵਪੂਰਨ ਭੂਮਿਕਾ ਨੂੰ ਪਛਾਣਨ ਤੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਤੋਂ ਓਪਨ ਵਰਕ ਪਰਮਿਟ 'ਚ ਤਬਦੀਲੀ 'ਚ ਉਹਨਾਂ ਦਾ ਸਮਰਥਨ ਕਰਨ ਦੀ ਜ਼ਰੂਰਤ ਨੂੰ ਪਛਾਣਨ।
ਇਹ ਯਕੀਨੀ ਬਣਾਏਗਾ ਕਿ ਇਹ ਨਰਸਾਂ ਆਪਣੀ ਸਥਾਈ ਰਿਹਾਇਸ਼ ਤੇ ਕੰਮ ਕਰਦੇ ਹੋਏ ਕੰਮ ਕਰਨਾ ਜਾਰੀ ਰੱਖ ਸਕਦੀਆਂ ਨੇ। I F C N A ਦੇ ਪ੍ਰਧਾਨ ਮਾਰਕ ਗ੍ਰਾਵੋਸੋ ਦਾ ਕਹਿਣਾ ਹੈ ਕਿ ਅੰਤਰਰਾਸ਼ਟਰੀ ਪੱਧਰ ਤੇ ਸਿੱਖਿਅਤ ਨਰਸਾਂ ਨੂੰ ਜਿੰਨਾ ਸੰਘਰਸ਼ਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਉਹ ਰਜਿਸਟ੍ਰੇਸ਼ਨ ਪ੍ਰਕਿਰਿਆ ਨਾਲ ਨਹੀਂ ਰੁਕਦੇ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।